हमारी पार्टी लोकसभा के ये आम चुनाव अकेले ही लड़ेगी, अर्थात हमारी पार्टी यहाँ किसी भी गठबंधन व पार्टी के साथ मिलकर ये चुनाव नहीं लड़ेगी।
BSP supremo mayawati ਨੇ ਲੋਕ ਸਭਾ ਚੋਣਾਂ ਇਕੱਲੇ ਲੜਨ ਦਾ ਐਲਾਨ ਕੀਤਾ ਹੈ। mayawati ਦਾ ਕਹਿਣਾ ਹੈ ਕਿ ਗੱਠਜੋੜ ਨਾਲ ਪਾਰਟੀ ਨੂੰ ਫਾਇਦਾ ਘੱਟ ਤੇ ਨੁਕਸਾਨ ਜ਼ਿਆਦਾ ਹੁੰਦਾ ਹੈ ਤੇ ਸਾਡਾ ਵੋਟ ਪ੍ਰਤੀਸ਼ਤ ਵੀ ਘਟ ਜਾਂਦਾ ਹੈ ਤੇ ਹੋਰ ਦਲਾਂ ਨੂੰ ਫਾਇਦਾ ਪਹੁੰਚ ਜਾਂਦਾ ਹੈ। ਇਸ ਲਈ ਜ਼ਿਆਦਾਤਰ ਪਾਰਟੀਆਂ ਬੀਐਸਪੀ ਦੇ ਨਾਲ ਗੱਠਜੋੜ ਕਰਕੇ ਚੋਣ ਲੜਨਾ ਚਾਹੁੰਦੀਆਂ ਨੇ। ਸਾਡੀ ਪਾਰਟੀ ਇਕੱਲੇ ਹੀ ਲੋਕ ਸਭਾ ਚੋਣ ਲੜ ਕੇ ਬਿਹਤਰ ਨਤੀਜੇ ਲਿਆਏਗੀ। ਹੁਣ ਸਵਾਲ ਇਹ ਹੈ ਕਿ ਪੰਜਾਬ 'ਚ ਵੀ ਬੀਐਸਪੀ ਤੇ akali dal ਦਾ ਗੱਠਜੋੜ ਟੁੱਟ ਗਿਆ? ਇਸ ਤੇ ਸਪਸ਼ਟ ਜਵਾਬ ਤਾਂ ਨਹੀਂ ਮਿਲਿਆ, ਪਰ ਇੰਨਾ ਜ਼ਰੂਰ ਹੈ ਕਿ ਬੀਐਸਪੀ ਤੇ akali dal ਦੇ ਰਿਸ਼ਤੇ ਪੰਜਾਬ 'ਚ ਕੋਈ ਖਾਸ ਸੁਖਾਵੇਂ ਨਹੀਂ ਚੱਲ ਰਹੇ ਤੇ ਬੀਐਸਪੀ ਦੀ ਪੰਜਾਬ ਲੀਡਰਸ਼ਿਪ ਪਹਿਲਾਂ ਹੀ akali dal ਦੀ ਸ਼ਿਕਾਇਤ mayawati ਨੂੰ ਪਹੁੰਚਾ ਚੁੱਕੀ ਹੈ। ਸੁਣੋ ਉਹਨਾਂ ਨੇ ਕੀ ਕੁਝ ਕਿਹਾ ਸੀ ਤੇ ਅੱਗੋਂ akali dal ਵੱਲੋਂ ਕੀ ਕੁਝ ਜਵਾਬ ਆਇਆ ਸੀ।
ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਲੱਗੀ ਹੋਈ ਆ, 2024 ਸਾਡੀਆਂ ਬਰੂਹਾਂ ਤੇ ਖੜਾ ਆ, ਉਹ ਬਿਆਨ ਉਸੇ ਸੰਦਰਭ 'ਚ ਸੀਗਾ ਕਿ ਜੇਕਰ ਕਾਂਗਰਸ ਦਾ ਗੱਠਜੋੜ ਔਰ ਭਾਰਤੀ ਜਨਤਾ ਪਾਰਟੀ ਨੂੰ ਹਰਾਉਣਾ ਆ ਤਾਂ ਆਪਸੀ ਕੋਆਰਡੀਨੇਸ਼ਨ, ਆਪਸੀ ਤਾਲਮੇਲ ਦੇ ਨਾਲ ਜਿਹੜਾ ਆ ਉਹਨੂੰ ਆਪਾਂ ਅੱਗੇ ਵਧਾ ਸਕਦੇ ਹਾਂ ਗੱਠਜੋੜ ਨੂੰ। ਜੇਕਰ ਮਨ ਦੇ ਵਿੱਚ ਦੋ ਘਰਾਂ ਦਾ ਪ੍ਰਾਹੁਣਾ ਬਣਨ ਦੀ ਚਾਹਤ ਹੋਵੇ ਤਾਂ ਕਈ ਵਾਰੀ ਦੋਹਾਂ ਘਰਾਂ ਚੋਂ ਆਦਮੀ ਭੁੱਖਾ ਰਹਿ ਜਾਂਦਾ ਆ। ਗੱਠਜੋੜ ਨੂੰ ਤਾਂ ਭੈਣ ਕੁਮਾਰੀ mayawati ਜੀ, ਰਾਸ਼ਟਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ, ਉਹਨਾਂ ਨੇ ਦੇਖਣਾ ਆ। ਜਿੱਦਾਂ ਵੀ ਉਹ ਦੇਖਣਗੇ ਉੱਦਾਂ ਅਸੀਂ ਦੇਖਾਂਗੇ।
ਪਰ ਹਾਈ ਕਮਾਂਡ ਕੋਲ ਗੱਲ ਰੱਖੋਗੇ ਇਹ ਗੱਲ ਤੁਹਾਡੀ ਜਿਹੜੀ?
ਹਾਂ, ਅਸੀਂ ਆਪਣੀ ਗੱਲ ਹਾਈ ਕਮਾਂਡ ਕੋਲ ਪਹੁੰਚਾ ਚੁੱਕੇ ਹਾਂ।
ਗੜੀ ਦਾ ਕਹਿਣਾ ਹੈ ਕਿ akali dal ਸਾਨੂੰ ਨਾਲ ਲੈ ਕੇ ਨਹੀਂ ਚੱਲ ਰਿਹਾ।
ਪਤਾ ਹੈ, ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਕਿਹਾ। ਸਾਡੇ ਵੱਲੋਂ ਬਹੁਤ ਤਕੜਾ ਸਮਝੌਤਾ ਇਹਨਾਂ ਦੇ ਨਾਲ ਹੈ।
ਇਸੇ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਜਸਵੀਰ ਸਿੰਘ ਗੜੀ, ਇਹਨਾਂ ਨੇ ਮਿਹਣੇ ਆਪਣੀ ਭਾਈਵਾਲ ਪਾਰਟੀ akali dal ਨੂੰ ਮਾਰੇ ਕਿ ਬਹੁਤਿਆਂ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਆਖਰ akali dal ਨੂੰ ਇਸ ਲੀਡਰ ਨੇ ਐਸਾ ਕਿਉਂ ਕਿਹਾ। ਇਸ 'ਚ ਕੋਈ ਸ਼ੱਕ ਨਹੀਂ ਹੈ ਕਿ akali dal ਮੁੜ ਤੋਂ ਬੀਜੇਪੀ ਦੇ ਨਾਲ ਗੱਠਜੋੜ ਕਰਨ ਦੀਆਂ ਕੋਸ਼ਿਸ਼ਾਂ 'ਚ ਹੈ, ਪਰ ਗੱਲ ਬਣ ਨਹੀਂ ਰਹੀ ਤੇ ਇਸੇ ਚੱਕਰ 'ਚ ਸ਼੍ਰੋਮਣੀ akali dal ਤੇ ਬਹੁਜਨ ਸਮਾਜ ਪਾਰਟੀ ਵਿਚਕਾਰ ਲੋਕ ਸਭਾ ਚੋਣਾਂ ਦੇ ਗੱਠਜੋੜ ਨੂੰ ਲੈ ਕੇ ਵਿਵਾਦ ਪੈਦਾ ਹੋ ਗਿਆ। ਬਸਪਾ ਦੀ ਪੰਜਾਬ ਇਕਾਈ ਦੇ ਪ੍ਰਧਾਨ ਜਸਵੀਰ ਸਿੰਘ ਗੜੀ ਨੇ ਕਿਹਾ ਕਿ ਸ਼੍ਰੋਮਣੀ akali dal ਨਾਲ ਹੁਣ ਵਿਵਹਾਰਕ ਤੌਰ ਤੇ ਗੱਠਜੋੜ ਨਜ਼ਰ ਨਹੀਂ ਆਉਂਦਾ ਤੇ ਪਾਰਟੀ ਨੇ ਸੂਬੇ ਦੀਆਂ ਸਾਰੀਆਂ 13 ਸੀਟਾਂ ਤੇ ਚੋਣ ਲੜਨ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਇੱਕ ਰਿਪੋਰਟ ਦੇ ਮੁਤਾਬਕ ਇਹਨਾਂ ਨੇ ਇਹ ਵੀ ਕਿਹਾ ਕਿ ਲੋਕ ਸਭਾ ਚੋਣਾਂ ਐਨ ਨੇੜੇ ਨੇ, ਪਰ ਸੀਟਾਂ ਦੀ ਵੰਡ ਨੂੰ ਲੈ ਕੇ ਦੋਵੇਂ ਪਾਰਟੀਆਂ ਵਿਚਕਾਰ ਕੋਈ ਗੱਲਬਾਤ ਹੋ ਨਹੀਂ ਰਹੀ। ਉਹਨਾਂ ਨੇ ਸੰਕੇਤ ਦਿੱਤੇ ਕਿ akali dal ਦੇ ਆਗੂ ਬੀਜੇਪੀ ਨਾਲ ਗੱਠਜੋੜ ਕਰਨ ਲਈ ਗੱਲਬਾਤ 'ਚ ਰੁੱਝੇ ਹੋਏ ਨੇ, ਜਦਕਿ ਬਸਪਾ ਆਗੂਆਂ ਨੂੰ ਉਹਨਾਂ ਨੇ ਦਰਕਿਨਾਰ ਕਰ ਦਿੱਤਾ ਹੈ। ਹੁਣ ਹੋ ਸਕਦਾ ਹੈ ਕਿ ਜਿਸ ਤਰ੍ਹਾਂ mayawati ਨੇ ਲੋਕ ਸਭਾ ਚੋਣਾਂ 'ਚ ਇਕੱਲੇ ਚੱਲਣ ਦਾ ਨਾਅਰਾ ਦੇ ਦਿੱਤਾ ਹੈ, ਉਸ ਵੱਲ ਵੇਖ ਕੇ ਤਾਂ ਇਹੀ ਲੱਗਦਾ ਹੈ ਕਿ ਬੀਐਸਪੀ ਪੰਜਾਬ 'ਚ ਵੀ ਇਕੱਲੇ ਚੋਣ ਲੜਨ ਦਾ ਮਨ ਬਣਾ ਚੁੱਕੀ ਹੈ।
ਕੇਂਦਰ ਸਰਕਾਰ ਜਦ ਕਿਸਾਨਾਂ ਦੇ ਲਈ ਨਵੇਂ ਖੇਤੀ ਕਾਨੂੰਨ ਲੈ ਕੇ ਆਈ ਸੀ, ਉਸ ਦੇ ਵਿਰੋਧ 'ਚ ਅਕਾਲੀ ਦਲ ਨੇ ਐਨਡੀਏ ਨਾਲੋਂ ਆਪਣਾ ਰਿਸ਼ਤਾ ਤੋੜ ਦਿੱਤਾ ਸੀ ਤੇ ਉਸ ਤੋਂ ਬਾਅਦ ਅਕਾਲੀ ਦਲ ਨੇ ਬਹੁਜਨ ਸਮਾਜ ਪਾਰਟੀ ਦੇ ਨਾਲ ਮਿਲ ਕੇ ਹੀ ਪੰਜਾਬ ਵਿਧਾਨ ਸਭਾ ਚੋਣਾਂ ਲੜੀਆਂ ਸਨ। ਅਕਾਲੀ ਦਲ ਤੇ ਬੀਐਸਪੀ ਦਾ ਗੱਠਜੋੜ ਜੂਨ 2021 'ਚ ਹੋਇਆ ਸੀ। ਬੀਐਸਪੀ ਨੇ ਸਾਲ 2022 ਦੇ ਚੋਣਾਂ 'ਚ 117 ਚੋਂ 20 ਸੀਟਾਂ ਤੇ ਚੋਣ ਲੜੀ ਸੀ ਤੇ ਨਵਾਂ ਸ਼ਹਿਰ ਦੀ ਇੱਕ ਸੀਟ ਜਿੱਤੀ ਸੀ। ਅਜੇ ਤੱਕ ਦੋਵਾਂ ਪਾਰਟੀਆਂ 'ਚ ਸ਼ਾਇਦ ਇਹ ਗੱਲਬਾਤ ਨਹੀਂ ਹੋਈ ਕਿ 2024 'ਚ ਕੌਣ ਕਿੰਨੀਆਂ ਸੀਟਾਂ ਤੇ ਚੋਣ ਲੜੇਗਾ ਤੇ ਹੋ ਸਕਦਾ mayawati ਨੇ ਪੰਜਾਬ ਨੂੰ ਲੈ ਕੇ ਵੀ ਇਕੱਲੇ ਚੋਣ ਲੜਨ ਦਾ ਮਨ ਬਣਾ ਲਿਆ ਹੋਵੇ।
हमारी पार्टी लोकसभा के ये आम चुनाव अकेले ही लड़ेगी, अर्थात हमारी पार्टी यहाँ किसी भी गठबंधन व पार्टी के साथ मिलकर ये चुनाव नहीं लड़ेगी।
ਬਾਕੀ ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਬੀਐਸਪੀ ਤੇ ਅਕਾਲੀ ਦਲ ਦਾ ਗੱਠਜੋੜ ਇਸੇ ਤਰ੍ਹਾਂ ਬਰਕਰਾਰ ਰਹਿਣਾ ਚਾਹੀਦਾ ਹੈ ਜਾਂ ਨਹੀਂ। ਕਮੈਂਟ ਕਰਕੇ ਦੱਸੋ ਤੇ ਦੇਖਦੇ ਰਹੋ punjab tak। ਸਤਿ ਸ਼੍ਰੀ ਅਕਾਲ।